ਪਹਿਲਾਂ ਟਾਹਲੀ ਸਾਹਿਬ ਜਾਣਾ, ਉੱਥੇ ਮੱਥਾ ਟੇਕ ਕੇ
ਮੱਥਾ ਟੇਕਣਾ, ਫੇਰ ਅਸੀਂ ਵਿਹਲੇ।
ਫੇਰ ਵਿਹਲੇ। ਚਲੋ।
ਚਾਂਦਲਾ ਚਾਂਦਲਾ ਇਹਨੂੰ ਕਹਿੰਦਾ, ਚੱਲੇ ਤੁਸੀਂ? ਕਹਿੰਦਾ, ਇਹ ਕਹਿੰਦਾ, ਆਹੋ, ਤੂੰ ਤਾਂ ਹਲੇ ਅੱਧਾ ਘੰਟਾ ਹੋਰ ਗੱਲਾਂ ਮਾਰਨੀਆਂ।
ਘੋਟਣਾ ਆ। ਘੋਟਣਾ ਹੈ। ਚਲੋ ਜੀ, ਅੱਜ ਰਸ਼ ਹੈ ਨਹੀਂ।
ਨਹੀਂ, ਇਸ ਟਾਈਮ ਨਹੀਂ ਹੁੰਦਾ, ਅੱਜ ਧੁੰਦ ਕਰਕੇ ਘੱਟ ਆ ਹੋਰ ਵੀ।
ਆਹੋ ਹਾਂ, ਇਹ ਤਾਂ ਪਈ ਉਹ ਕੌਣ ਚੋਂਦੀ ਪਈ ਆ ਮੀਂਹ ਵੱਲ ਨੂੰ। ਬਾਕੀ ਦੇਖਦੇ ਆ ਹੁਣ। ਦੇਖੋ ਤਾਂ ਮੋਰੇ ਕੋ ਦੀਂਦਾ ਔਖਾ ਹੋਇਆ ਪਿਆ।
Pura कोहरा ही कोहरा, चारों तरफ कोहरा ही कोहरा है बस।
ਉਹ ਤੇਰੇ ਸਦਕੇ ਤੇ ਆ ਤਾਂ ਪੱਗ ਬੰਨ ਲਈ ਬੰਦੇ ਨੇ। ਚਲੋ ਮਹਾਰਾਜ ਆਜੋ।
ਉਹ ਯਾਰ ਬਾਹਰ ਕਾਲ ਕਰਦਾ ਸੀਗਾ ਯਾਰ ਦੋਸਤ ਦਾ।
ਮੈਂ ਘਟਾਤਾ ਸਾਰਿਆਂ ਨੂੰ, ਮੈਂ ਕਿਸੇ ਨੂੰ ਫਾਲਤੂ ਬੁਲਾਉਂਦਾ ਹੀ ਨਹੀਂ।
समझ रहे हो? समझ रहे हो आप? समझ रहे हो ना?
ਚੱਲ ਆ ਰਹੇ ਆ, ਵੀਡੀਓ ਬਣ ਗਈ। ਚੱਕ ਦੇ ਚੱਕ ਦੇ ਫੱਟੇ, ਵੀਡੀਓ ਤੇਰੀ ਪੈ ਗਈ ਹੁਣ ਚੰਗੀ ਤਰ੍ਹਾਂ। ਦੰਦੀਆਂ ਨਹੀਂ ਕੱਢਣੀਆਂ ਇੱਥੇ, ਜਿਮ ਲਾਣੀ ਆ। ਹਾਂ ਭਾਜੀ,
ਇਹ ਚੱਲਦਾ ਨਹੀਂ ਹੈਗਾ।
ਭਾਜੀ ਜੀ welcome ਆ ਜੀ ਬਲੌਗ ਦੇ ਵਿੱਚ।
ਤੈਂ ਨਹੀਂ ਬਣਾਉਣਾ ਨਾ ਤੈਂ ਕੁਛ ਤੇਰਾ ਕਰਨਾ।
ਅੱਜ ਸਾਡੇ ਮਿੱਤਰ ਸਾਹਿਬ ਕੋਲ ਬੈਠੇ ਨੇ, ਇਹ ਦੇਖੋ ਸ਼ਾਹ ਜੀ, ਸ਼ਾਹ ਜੀ ਬੈਠੇ ਨੇ।
ਕੁਛ ਨਹੀਂ ਕਰਨਾ ਤੈਂ।
ਹੈਂ
ਚੜ ਜਾਂਦਾ ਆ ਕਿਤੇ ਦੂਆ ਨਾ ਕਰੀ ਕਿ ਤੈਨੂੰ ਦੂਆ ਕਹਿਤਾ ਜਾਂ ਦੂਆ ਆ। ਆਹੋ। ਹੋਰ ਵਧੀਆ। ਦੁਕਾਨ ਤੇ ਹੀ ਸੀ।
Very good.
ਕੱਲ ਗਿਆ ਸੀ ਉੱਥੇ ਵਿਆਹ ਤੇ? ਆਹੋ। ਚੱਲ ਕੋਈ ਨਹੀਂ, ਸਵੇਰੇ ਮਿਲਦੇ ਆ। ਮੈਂ ਕਿਹਾ ਯਾਰ ਪਤਾ ਕੀ, ਮੈਂ ਕਿਹਾ ਉਹਨੂੰ ਪੁੱਛੀਏ ਯਾਰ, ਐਵੇਂ ਚੰਗਾ ਜਿਹਾ ਨਹੀਂ ਲੱਗਦਾ, ਮੈਂ ਕਿਹਾ ਦਿਲ ਤੇ ਨਾ ਰਹਿ ਗਿਆ ਹੋਵੇ।
Okay okay.
Okay.
The next morning.
ਲੋ ਜੀ, ਹੈਪੀ New Year ਪਹਿਲਾਂ ਸਾਰਿਆਂ ਨੂੰ।
ਵਾਓ,
ਬਾਹਰ ਠੰਡ ਬਹੁਤ ਆ, ਤਾਂ ਕਰਕੇ ਪਰਨਾ ਜਿਹਾ ਬੰਨ੍ਹ ਲੈਂਦਾ ਹੁੰਦਾ ਮੈਂ, ਮਾਫ ਜੀ ਆ ਤੇ ਠੰਡ ਨਾ ਲੱਗੇ।
Pura कोहरा ही कोहरा।
शाबाश बेटा, बहुत बढ़िया मुन्ना।
ਬਾਕੀ ਦੇਖਦੇ ਆ ਅੱਜ ਉੱਤੇ ਜਾ ਕੇ ਕੀ ਹਿਸਾਬ ਕਿਤਾਬ ਆ। ਚਲੋ ਏ ਮੋਟਾ ਜੀ, happy New Year.
New Year to you.
ਅੱਜ ਆਪ ਤੱਕ ਰਾਣੀ ਪੂਰੀ
ਓ ਵਾਹਿਗੁਰੂ ਸੱਚੇ ਪਾਤਸ਼ਾਹ।
ਗਵਾਰੇ ਘੋਰੇ ਲੱਗੇ ਆ ਅੱਜ ਉੱਤੇ। ਇਹ ਟੋਪੀ ਬੜੀ ਵੱਡੀ ਲੱਗੀ ਸਿਰ ਉੱਤੇ। ਹੈ ਮੋਟਾ ਜੀ ਹੈ।
ਕੋ ਮਾੜੀ ਮੋਟੀ ਗੱਲ ਹੈ।
ਹਫ਼ਤੇ ਬਾਅਦ ਆਏ ਅੱਜ, ਹਫ਼ਤੇ ਬਾਅਦ, ਹਫ਼ਤੇ ਬਾਅਦ।
ਆ ਦੂਆ।
ਕੌਣ?
ਲੇਕਿਨ ਇੱਕ ਸੈਕਿੰਡ।
ਯਾਰ ਭਾਜੀ, happy new year, happy new year. ਉਹ ਬੱਲੇ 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 ਬੱਲੇ, ਗਗਨ ਹੁਣੀ ਵੀਡੀਓ ਬਣਾ ਦੇ ਓਏ। ਅੱਜ ਤਾਂ ਮਾਹੌਲ ਹੀ ਬਣਾਇਆ ਪਿਆ। ਚਲੋ ਜੀ, ਲਾਈਨ ਬਣਾ ਕੇ ਤੁਰੇ ਹੋ ਸਾਰੇ, ਲਾਈਨ ਬਣਾ ਕੇ। ਉਹ ਕਹਿੰਦੇ ਨੀ ਸਕੂਲਾਂ 'ਚ।
ਉਹ ਗੱਲ ਤਾਂ ਸੁਣੋ ਜੀ, ਉਹ ਚਾਂਦ ਲੈ ਇਹਨੂੰ ਕਹਿੰਦਾ ਚੱਲੇ ਤੁਸੀਂ?
ਕਿਆ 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 ਕਿਆ?
ਕਹਿੰਦਾ ਇਹ ਕਹਿੰਦਾ ਆਹੋ, ਤੂੰ ਤਾਂ ਹਲੇ ਅੱਧਾ ਘੰਟਾ ਹੋਰ ਗੱਲਾਂ ਮਾਰਨੀਆਂ।
ਆਜਾ ਭਾਜੀ, ਉੱਥੇ ਵੀਡੀਓ ਬਣਾਉਂਦੇ ਇੱਕ। ਆਇਆ ਇੱਥੇ ਹੈਪੀ New Year ਤੇ ਬਣਾਉਂਦੇ ਆ।
ਉਹ ਚਲੋ ਖੜ ਜਾਓ, ਖੜ ਜਾਓ।
ਆਇਆ ਲੱਕੀ ਭਾਈ, ਇੱਕ ਜਣਾ ਬਣਾ ਲਓ ਪਹਿਲਾਂ।
ਇੱਕ ਹੋਰ ਆ ਗਿਆ ਪਿੱਛੇ, ਮੈਂ ਤਾਂ ਦਸਾਂ ਜਿੰਨਾ ਇਕੱਲਾ ਹੀ ਆ ਗਿਆ।
ਮੋਟੇ।
ਇਹ ਤਾਂ ਫੋਟੋ ਰੋਕਦਾ ਨਹੀਂ ਸਾਰਿਆਂ ਨੂੰ।
ਆ ਫੜੀ ਵੇ ਹੁਣ ਅੱਧੀ ਵੀਡੀਓ ਬਣਾ ਇੱਧਰ।
ਹੈਪੀ ਨਿਊ ਇਅਰ ਰਹਿ ਗਈ। ਚਾਂਦਰੇ ਵੱਲ ਵੀ ਫਿਰਿਆ।
ਕਹਿੰਦਾ ਏਦਾਂ ਕਿੱਦਾਂ ਨਹੀਂ ਆਣਾ ਦੇਖੀ, ਕਹਿੰਦਾ ਮੈਂ ਪ੍ਰੀ ਵਰਕਆਊਟ
ਮੋਟਾ ਜੀ।
ਪਹਿਲੇ ਫੋਨ ਲਾਇਆ ਮੈਨੂੰ ਬੰਦ, ਦੂਜੀ ਵਾਰੀ ਲਾਇਆ ਚੱਲ ਪਿਆ, ਰਿੰਗ ਵੱਜੀ ਹੈ ਨਾ, ਮੈਂ ਕਿਹਾ ਸਾਲਾ ਹੁਣ ਉੱਠ ਜੂ।
ਉਹ ਪਤਾ ਹੀ ਉਹਨੇ ਆਣਾ ਨਾ, 5:30 ਆਇਆ ਹੋਣਾ।
ਉਹਦੇ ਲਾਏ ਆ।
ਉਹ ਆਇਆ, ਮਿਲਾਵਾਂ ਤੈਨੂੰ। ਓਕੇ ਭਾਜੀ, ਸੈਂਡ ਕਰ ਦੂੰਗਾ ਮੈਂ ਨੰਬਰ।
ਲੱਗਾ ਜੀ। ਉਹ ਵੀ ਨਹੀਂ ਕੀਤੀਆਂ ਕਿਹੜੀਆਂ? ਉਹ ਕਰਦਾ ਦਿੱਤੀ ਤੈਨੂੰ। ਉਹ ਆ ਭਰਾਵਾ ਕੀਤੀ ਵੀ ਤੈਨੂੰ।
ਦੋਜੀ ਸਾਹਿਬ, ਦੋਜੀ ਸਾਹਿਬ, ਲਾ ਦੋ ਫੇ ਇੱਕ ਗੇੜਾ ਮਾਰੋ ਕੇਕ। ਵੱਜ ਪਏ ਪਟਾਕੇ ਇਹਦੇ ਹੁਣ। ਮਾਰਦੇ ਮਾਰਦੇ ਪਟਾਕੇ। ਉਹ ਮੋਟੇ ਆਈ ਮਾੜੇ ਜਾ। ਓਕੇ ਮੋਟੇ ਆਈ।
ਮਾਲ ਆ ਗਿਆ, ਆ ਗਿਆ, ਆ ਗਿਆ।
The next morning.
ਭਾਜੀ ਇਹ ਸਾਜਰੇ ਖੜਾ ਆ, ਕਹਿੰਦਾ ਰਾਜਾ ਸਾਹਿਬ ਮੱਥਾ ਟੇਕਣ ਜਾਣਾ, ਤਾਂ ਕਰਕੇ ਮੈਂ ਚੱਲ ਜਾ ਹੀ ਆਉਂਦੇ ਆ, ਉੱਦਾਂ ਜਾ ਨਹੀਂ ਹੁੰਦਾ। ਮੈਂ ਜੀ ਉੱਠਿਆ ਸੀ, ਭਾਜੀ ਦਾ ਫੋਨ ਆ ਗਿਆ। ਹੋਰ ਵੇ ਭਾਜੀ, ਹੋਰ ਵੇ।
ਆਜੋ ਤੁਹਾਨੂੰ ਦਰਸ਼ਨ ਕਰਾ ਕੇ ਲਿਆਈਏ ਰਾਜਾ ਸਾਹਿਬ ਦੇ।
ਆਹੋ। ਚਲੋ ਜੀ, ਚਲੋ ਜੀ।
ਕੱਪੜੇ ਬਹੁਤ ਪਾਏ ਆ।
ਹੈਂ?
ਕੱਪੜੇ ਬਹੁਤ ਪਾਏ ਆ।
ਐ ਨਹੀਂ ਲੈਣ।
ਅੱਜ ਰਸ਼ ਹੈ ਨਹੀਂ।
ਨਹੀਂ, ਇਸ ਟਾਈਮ ਨਹੀਂ ਹੁੰਦਾ, ਅੱਜ ਧੁੰਦ ਕਰਕੇ ਘੱਟ ਆ ਹੋਰ ਵੀ।
ਆਹੋ ਹਾਂ।
8 ਵਜੇ ਤੋਂ ਬਾਅਦ ਫਿਰ ਰਸ਼ ਪੈਣਾ ਸ਼ੁਰੂ ਹੁੰਦਾ।
ਆਹੋ, ਅੱਜ ਰਸ਼ ਹੈ ਨਹੀਂ, ਇਹ ਤਾਂ ਲਾਈਨ ਲੱਗੀ ਹੁੰਦੀ ਕਾਫੀ ਵੱਡੀ। ਲੋ ਤਾਂ ਜੀ, ਅੱਜ ਰਸ਼ ਹੈ ਨਹੀਂ, ਸਹੀ ਅੱਜ ਮਾਹੌਲ ਵਧੀਆ।
Mahey ਪਾਪੀ।
ਲੋ ਤਾਂ ਜੀ, ਭਾਜੀ ਸਾਹਿਬ ਮੱਥਾ ਵੀ ਟੇਕ ਲਿਆ, ਹੁਣ ਚੱਲੇ ਘਰਾਂ ਨੂੰ।
ਨਹੀਂ, ਪਹਿਲਾਂ ਜਾਣਾ ਟਾਹਲੀ ਸਾਹਿਬ, ਮੱਥਾ ਟੇਕਣਾ, ਫਿਰ ਅਸੀਂ ਵਿਹਲੇ।
ਪਹਿਲਾਂ ਟਾਹਲੀ ਸਾਹਿਬ ਜਾਣਾ, ਉੱਥੇ ਮੱਥਾ ਟੇਕ ਕੇ ਫੇਰ ਵਿਹਲੇ। ਚਲੋ। ਲੋ ਤਾਂ ਭਾਈ ਨੇ ਖਿਡੌਣੇ ਲੈ ਲਏ ਖੇਡਣ ਨੂੰ, ਹੁਣ ਚੱਲੀਏ ਆਪਾਂ ਨਵਾਂ ਸ਼ਹਿਰ ਨੂੰ।
ਚੰਗਾ ਜੀ, ਓਕੇ ਬਾਏ।
ਓਕੇ ਜੀ,
ਮਿਲਦੇ ਆ ਫਿਰ ਦੁਪਹਿਰ ਨੂੰ, ਤੁਹਾਨੂੰ ਫੋਨ ਕਰੂੰਗਾ।
ਚਲੋ ਠੀਕ, ਓਕੇ।
ਹਾਏ ਹਾਏ, ਹੁਣ ਭੁੱਖ ਲੱਗੀ ਗਈ ਆ।
ਸਾਗ ਤਾਂ ਆ ਵੀ ਸਾਗ ਸਾਗ
ਹਜੇ ਘੋਟਣਾ ਆ।
ਬਣ ਗਿਆ, ਘੋਟਣਾ ਜੀ। ਚਲੋ ਜੀ।